ਹੈਲੋ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਪੇਪਰ ਕੱਪ, ਜੋ ਚਾਹ ਵਾਸਤੇ ਵਰਤੋਂ ਵਿੱਚ ਆਉਂਦਾ ਹੈ, ਜੋ ਇੱਕ ਠੇਲ੍ਹੇ ਤੋਂ ਲੈ ਕੇ ਵੱਡੇ ਵੱਡੇ ਹੋਟਲਾਂ ਦੇ ਵਿੱਚ ਵੀ ਵਰਤਿਆ ਜਾਂਦਾ। ਇਹਦੀ ਮੈਨੂਫੈਕਚਰਿੰਗ ਕਿਵੇਂ ਹੁੰਦੀ ਹੈ, ਇਹਦਾ ਹੋਲਸੇਲ ਦਾ ਜੋ ਬਿਜ਼ਨਸ ਕਰਨਾ ਚਾਹੁੰਦਾ ਹੈ ਉਹ ਕਿਵੇਂ ਕਰ ਸਕਦਾ ਹੈ ਔਰ ਇਹਦੀ ਕੋਸਟ ਕੀ ਆਉਂਦੀ ਹੈ, ਸਾਰੀ ਗੱਲਬਾਤ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਦੇਖੋ, ਇਹ ਆਟੋਮੈਟਿਕ ਮਸ਼ੀਨ ਹੈ। ਇਹਨੂੰ 100 ਦੀ ਸਪੀਡ ਮਸ਼ੀਨ ਕਿਹਾ ਜਾਂਦਾ ਹੈ ਔਰ ਇਸ ਦਾ ਮਤਲਬ ਹੈ ਕਿ ਇਹ 1 ਮਿੰਟ ਦੇ ਵਿੱਚ ਇਹਦੀ ਜੋ ਪ੍ਰੋਡਕਸ਼ਨ ਆ, ਜੋ ਇਹ ਬਣਾਉਣ ਦੀ ਕੁਆਂਟਿਟੀ ਹੈ, ਉਹ 1 ਮਿੰਟ ਦੇ ਵਿੱਚ 100 ਕੱਪ ਤਿਆਰ ਕਰਦੀ ਆ। ਇਹਦੇ ਵਾਸਤੇ ਰਾਅ ਮਟੀਰੀਅਲ ਜੋ ਮਿਲਦਾ ਹੈ, ਜੋ ਪੇਪਰ ਕਟਿੰਗ ਕਰਕੇ ਹੀ ਰਾਅ ਮਟੀਰੀਅਲ ਦੇ ਵਿੱਚ ਆਉਂਦਾ, ਉਹ ਪੀਸ ਵਗੈਰਾ ਬਣੇ ਹੁੰਦੇ ਨੇ ਪੂਰੇ ਕੱਪ ਦੇ ਸਾਈਜ਼ ਦੇ ਔਰ ਉਹ ਲਗਭਗ 125 ਰੁਪਏ ਕਿੱਲੋ ਜਿਹੜਾ ਉਹ ਮਿਲਦਾ ਹੈ। ਔਰ 125 ਰੁਪਏ ਕਿੱਲੋ ਮਟੀਰੀਅਲ ਲਾ ਕੇ ਜਦੋਂ ਅਸੀਂ ਉਹਦੇ ਕੱਪ ਤਿਆਰ ਕਰਦੇ ਹਾਂ ਤੇ ਲਗਭਗ ਜਿਹੜਾ ਕੱਪ ਹੈ ਉਹ 500 ਪੀਸ ਤਿਆਰ ਹੁੰਦਾ ਹੈ। ਤੋ 500 ਪੀਸ ਤਿਆਰ ਜਦੋਂ 125 ਦੇ ਵਿੱਚ ਹੁੰਦਾ ਹੈ ਤੇ ਔਸਤਨ ਇਹ 25 ਕੁ ਪੈਸੇ ਦਾ ਕੱਪ ਜਿਹੜਾ ਉਹ ਬਣਦਾ ਹੈ। ਅਗਰ ਕਿਸੇ ਨੇ ਮੈਨੂਫੈਕਚਰਿੰਗ ਕਰਨੀ ਹੋਵੇ ਤਾਂ ਉਹਨੂੰ 25 ਪੈਸੇ ਵਿੱਚ ਜਿਹੜਾ ਉਹ ਕੱਪ ਤਿਆਰ ਕਰ ਸਕਦਾ ਹੈ। ਪਰ ਜੇ ਕਿਸੇ ਨੇ ਹੋਲਸੇਲ ਦਾ ਕੰਮ ਕਰਨਾ ਹੈ ਤਾਂ ਹੋਲਸੇਲ ਵਾਸਤੇ ਜਦੋਂ ਮੈਨੂਫੈਕਚਰਰ ਨੇ 25 ਪੈਸੇ ਦੇ ਵਿੱਚ ਤਿਆਰ ਕੀਤਾ ਹੈ ਤਾਂ ਉਹ ਹੋ ਸਕਦਾ ਥੋੜ੍ਹਾ ਮਾਰਜਨ ਆਪਣਾ ਰੱਖ ਕੇ ਵੱਧ ਤੋਂ ਵੱਧ 50 ਪੈਸੇ ਦਾ ਜਿਹੜਾ ਉਹ ਕੱਪ ਦੇ ਸਕਦਾ, ਜੋ ਕਿ ਜਦੋਂ ਅਸੀਂ ਮਾਰਕੀਟ ਦੇ ਵਿੱਚੋਂ ਰਿਟੇਲ 'ਤੇ ਇਹਨੂੰ ਪਰਚੇਜ਼ ਕਰਦੇ ਹਾਂ ਤੇ ਇਹ ਸਾਨੂੰ 2 ਰੁਪਏ ਦਾ ਕੱਪ ਲਗਭਗ ਮਿਲਦਾ ਹੈ। ਤੋ ਇੰਨਾ ਇਹਦੇ ਵਿੱਚ ਮਾਰਜਨ ਆ। ਅਗਰ ਕੋਈ ਆਪਣੀ ਮਸ਼ੀਨ ਲਾ ਕੇ, ਆਪਣਾ ਸੈਟਅਪ ਲਾ ਕੇ ਇਸ ਕੰਮ ਨੂੰ ਕਰਨਾ ਚਾਹੁੰਦਾ ਤਾਂ ਉਹ ਵੀ ਕਰ ਸਕਦਾ ਹੈ। ਔਰ ਇਹਦੇ ਵਾਸਤੇ ਕੰਡੀਸ਼ਨ ਇਹ ਆ ਕਿ ਜਿਹੜੀ ਮਸ਼ੀਨ ਆ ਉਹ ਵੀ ਕੋਸਟਲੀ ਹੈ, ਕਿਉਂਕਿ ਆਟੋਮੈਟਿਕ ਮਸ਼ੀਨ ਆ। ਔਰ ਇਹ ਮਸ਼ੀਨ ਜਿਹੜੀ ਹੈ ਇਹ ਲਗਭਗ ਐਕਸਪੋਰਟ ਵੀ ਕੀਤੀ ਜਾਂਦੀ ਆ, ਇੰਡੀਅਨਸ ਵੀ ਮੈਨੂਫੈਕਚਰਿੰਗ ਹੁੰਦੀ ਹੈ। ਤੋ ਇਹ ਮਸ਼ੀਨ ਦਾ ਖਰਚਾ 6 ਤੋਂ ਲੈ ਕੇ 8 ਲੱਖ ਰੁਪਏ ਤੱਕ ਜਿਹੜਾ ਉਹ ਆ ਜਾਂਦਾ ਅਗਰ ਇੱਕ ਵਾਰ ਸੈੱਟ ਕਰ ਲੈਂਦਾ ਹੈ। ਇਹਦੇ ਵਾਸਤੇ ਸਿੰਗਲ ਫੇਸ 'ਤੇ ਵੀ ਇਹ ਮਸ਼ੀਨ ਚੱਲ ਜਾਂਦੀ ਹੈ ਔਰ ਥਰੀ ਫੇਸ 'ਤੇ ਵੀ ਚੱਲ ਜਾਂਦੀ ਹੈ। ਦੋਨੋਂ ਆਪਸ਼ਨ ਹੈਗੇ ਆ। ਕੋਈ ਵੀ ਵਿਅਕਤੀ ਜੋ ਇਸ ਬਿਜ਼ਨਸ ਨੂੰ ਕਰਨਾ ਚਾਹੁੰਦਾ ਉਹ ਬੜੇ ਆਰਾਮ ਨਾਲ ਕਰ ਸਕਦਾ। ਇਹਦੀ ਬਣਤਰ ਇਸ ਤਰ੍ਹਾਂ ਹੈ ਕਿ ਪੇਪਰ ਕਟਿੰਗ ਜਿਹੜੀ ਹੈ ਉਹ ਰਾਅ ਮਟੀਰੀਅਲ ਦੇ ਵਿੱਚ ਆ ਜਾਂਦੀ ਹੈ। ਉਸ ਤੋਂ ਬਾਅਦ ਜਦੋਂ ਮਸ਼ੀਨ ਵਰਕ ਕਰਦੀ ਹੈ, ਸਟਾਰਟ ਕਰਨ ਵਾਸਤੇ ਇਹਨੂੰ 300 ਡਿਗਰੀ 'ਤੇ ਪਹਿਲਾਂ ਗਰਮ ਕਰਨਾ ਪੈਂਦਾ। ਫਿਰ ਉਹ ਪੀਸ ਜਿਹੜੇ ਨੇ ਕਟਿੰਗ ਵਾਲੇ, ਉਹ ਇਹਦੇ ਸਾਂਚੇ ਦੇ ਵਿੱਚ ਰੱਖ ਦਿੱਤੇ ਜਾਂਦੇ ਆ। ਗਮ ਇਹਨੂੰ ਗਲੂ ਜੋ ਆਟੋਮੈਟਿਕ ਪਹਿਲਾਂ ਹੀ ਲੱਗੀ ਹੁੰਦੀ ਹੈ ਔਰ ਇਹ ਜਦੋਂ ਸਟਾਰਟ ਹੁੰਦੀ ਆ ਮਸ਼ੀਨ ਤੋਂ ਇੱਕ ਇੱਕ ਪੀਸ ਚੱਕ ਕੇ ਉਹਦੇ ਉੱਪਰ ਜਦੋਂ ਵਜ਼ਨ ਪੈ ਕੇ ਗੋਲ ਰਾਊਂਡ ਬਣ ਜਾਂਦਾ, ਉਹ ਅੱਗੇ ਲਿਜਾ ਕੇ ਉਸ ਤੋਂ ਬਾਅਦ ਇੱਕ ਬੋਟਮ ਤਿਆਰ ਹੁੰਦਾ, ਉਹ ਅਲੱਗ ਤੋਂ ਰੋਲ ਹੁੰਦਾ, ਸਾਈਡ ਤੋਂ ਜਾ ਰਿਹਾ, ਉਹ ਬੋਟਮ ਨਾਲ ਉਹਦੇ 'ਚ ਦਿੱਤਾ ਜਾਂਦਾ ਹੈ ਤਾਂ ਉਹ ਕੰਪਲੀਟ।